ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਨੌਜਵਾਨਾਂ ਦਾ ਸਵਾਲ ਸੀ, ਕਈ ਨੌਜਵਾਨਾਂ ਨੇ ਕਿਹਾ ਕਿ ਤੁਸੀਂ ਸੁਖਬੀਰ ਬਾਦਲ ਵਾਲੇ ਮੁੱਦੇ ਤੇ ਨਹੀਂ ਬੋਲੇ। ਮੁੱਦਾ ਕੀ ਸੀ? ਸੁਖਬੀਰ ਬਾਦਲ ਨੇ ਇੱਕ ਪੰਜਾਬੀਆਂ ਨੂੰ ਅਪੀਲ ਕੀਤੀ ਸੀ। ਉਹ ਅਪੀਲ ਕੀ ਆ ਕਿ ਖਾਲਸਾ ਜੀ ਜਾਗੋ, ਤੁਹਾਡੇ ਬਜ਼ੁਰਗਾਂ ਨੇ ਮਹੰਤਾਂ ਤੋਂ ਕਬਜ਼ੇ ਛਡਾਏ ਸੀ ਗੁਰਦੁਆਰਿਆਂ ਤੋਂ, ਅੱਜ ਉਹੀ ਮਹੰਤ ਦੁਬਾਰੇ ਗੁਰੂ ਘਰਾਂ ਤੇ ਜਿਹੜੇ ਕਬਜ਼ੇ ਹੋ ਬੈਠੇ ਨੇ, ਜਿਹੜੇ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਗੁਰਦੁਆਰਾ ਗਾ, ਉਹ 'ਤੇ ਕਹਿੰਦੇ RSS ਦਾ ਕਹਿੰਦੇ ਕਬਜ਼ਾ ਹੋ ਗਿਆ। ਇਹ ਸੁਖਬੀਰ ਬਾਦਲ ਦਾ ਬਿਆਨ ਸੀ। ਇਹ 'ਤੇ ਆਪਾਂ ਅੱਜ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤੁਸੀਂ ਜਿਹੜਾ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਸੁਖਬੀਰ ਸਿੰਘ ਬਾਦਲ ਜੀ, ਜਿਹੜਾ ਤੁਹਾਡਾ ਮਨਜਿੰਦਰ ਸਿੰਘ ਸਿਰਸਾ ਗਾ, ਜਿਹੜਾ ਤੁਹਾਡੀ ਪਾਰਟੀ ਤੇ ਚੋਣ ਹੈ ਤੁਹਾਡਾ ਸੀ, ਤੁਹਾਡੇ ਨਾਲ ਘਿਓ ਖਿਚੜੀ ਸੀ ਅੱਜ ਤੱਕ, ਪਰ ਉਹ ਜਦੋਂ ਚੋਣ ਲੜਦਾ ਸੀ, ਉਹ ਕਮਲ ਦੇ ਫੁੱਲ ਤੇ ਲੜਦਾ ਸੀ। ਤੇ ਉਦੋਂ ਤੁਹਾਨੂੰ ਕਿਉਂ ਨਹੀਂ ਯਾਦ ਆਈ RSS? ਤੇ ਮੈਂ ਅੱਜ ਇਸ ਤੇ ਖੁੱਲ੍ਹ ਕੇ ਗੱਲਬਾਤ ਕਰੂੰਗਾ, ਪੂਰੀ ਧਿਆਨ ਦੇ ਨਾਲ ਆਪਾਂ ਕੱਲੀ ਕੱਲੀ ਗੱਲ ਦਾ ਜਿਹੜਾ ਵੇਰਵਾ ਦੇਵਾਂਗੇ। ਸੁਖਬੀਰ ਸਿੰਘ ਬਾਦਲ ਨੂੰ ਮੇਰੇ ਕਈ ਸਵਾਲ ਨੇ, ਉਹਨਾਂ ਦਾ ਜਵਾਬ ਹੈਗਾ ਤਾਂ ਦੇ ਦੇਵੇ, ਜਾਂ ਉਹਨਾਂ ਦੇ ਕੋਈ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਜਾਂ ਫਿਰ ਜਿਹੜੇ ਆਪਾਂ ਕਹਿ ਦਈਏ ਕਿ ਅੰਨ੍ਹੇ ਭਗਤ ਨੇ। ਹੁਣ ਕਹਿੰਦੇ ਪੰਜਾਬੀਓ, ਸੁਖਬੀਰ ਬਾਦਲ ਨੇ ਕਿਹਾ ਕਿ ਇੱਕੋ ਇੱਕ ਪਾਰਟੀ ਆ ਤੁਹਾਡੀ, ਖੇਤਰੀ ਪਾਰਟੀ ਆ, ਸਿੱਖ ਕੌਮ ਦੀ ਪਾਰਟੀ ਆ, ਪੰਥਕ ਪਾਰਟੀ ਆ, ਕਹਿੰਦੇ ਇਹਨੂੰ ਬਚਾਓ। ਸੁਖਬੀਰ ਸਿੰਘ ਬਾਦਲ ਸਾਹਿਬ, ਤੁਸੀਂ ਇੰਜ ਕਹੋ ਕਿ ਬਾਦਲਾਂ ਦੀ ਪਾਰਟੀ ਆ, ਇਹ RSS ਦੀ ਪਾਰਟੀ ਰਹੀ ਸੀ, ਇਹ BJP ਦੀ ਪਾਰਟੀ ਰਹੀ ਸੀ, ਇਹਨੂੰ ਹੁਣ ਬਚਾਓ, ਕਿਉਂਕਿ BJP ਨਾਲ ਨਾਤਾ ਸਾਡਾ ਟੁੱਟ ਗਿਆ ਜਾਂ ਕਿਸਾਨਾਂ ਦੇ ਸੰਘਰਸ਼ ਅੱਗੇ ਜਿਹੜਾ ਸਾਨੂੰ ਝੁਕਣਾ ਪਿਆ। ਕਿਉਂਕਿ ਅੱਜ ਤੁਹਾਨੂੰ RSS, ਹੁਣ ਉਹੀ RSS ਆ ਜੇ ਤੁਹਾਡੇ ਗੁਰੂ ਘਰਾਂ ਤੇ ਹੁਣ ਕਬਜ਼ੇ ਕਰ ਲਏ। ਤੁਸੀਂ ਕਹਿੰਦੇ ਹੋ ਕਿ ਸਾਨੂੰ ਚੁੱਭ ਰਹੀ ਆ। ਮੈਂ ਦੱਸਦਾ ਕਿ RSS ਦੇ ਨਾਲ ਤੁਸੀਂ 10 ਸਾਲ ਘਿਓ ਖਿਚੜੀ ਰਹੇ ਹੋ।
RSS ਦੇ ਕਹਿਣ ਉੱਤੇ ਤੁਸੀਂ DGP ਲਾਉਂਦੇ ਰਹੇ ਹੋ। ਤੁਹਾਡੇ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਗਾ ਕਿ ਅਸੀਂ ਤਾਂ BJP ਦੇ ਕਹਿਣ ਉੱਤੇ ਸੁਮੇਧ ਸੈਣੀ ਨੂੰ DGP ਲਗਾਇਆ ਗਿਆ। ਤੇ ਦੂਜੇ ਪਾਸੇ ਬੀਬੀ ਜਗੀਰ ਕੌਰ ਦਾ ਵੀ ਬਿਆਨ ਆਇਆ ਗਾ, ਕਹਿੰਦੀ ਮੈਂ ਇੱਕ ਵਾਰੀ, ਕਹਿੰਦੀ ਮੈਂ ਆਪਣਾ RSS ਦੇ ਜਿਹੜਾ ਖਿਲਾਫ ਬੋਲ ਪਈ ਤੇ ਵੱਡੇ ਬਾਦਲ ਨੇ ਮੈਨੂੰ ਤਲਬ ਕਰ ਲਿਆ। ਕਹਿੰਦਾ, ਬੀਬਾ ਤੂੰ RSS ਦੇ ਖਿਲਾਫ ਨਹੀਂ ਬੋਲਣਾ ਸੀ। ਕਹਿੰਦੀ ਮੈਂ ਪੁੱਛਿਆ ਕਿ ਕੀ ਹੋਇਆ ਬਾਦਲ ਸਾਹਿਬ? ਕਹਿੰਦੇ ਉਹ ਗੁੱਸੇ ਹੋਏ ਫਿਰਦੇ ਨੇ RSS ਵਾਲੇ। ਕਹਿੰਦੀ ਮੈਂ ਆਖਿਆ ਚੱਲ ਹੋਏ ਰਹਿਣ ਦੇ। ਹੁਣ ਕਿਹਨੂੰ ਨਹੀਂ ਪਤਾ ਸੀ ਕਿ ਤੁਸੀਂ RSS ਨਾਲ ਰਲ ਕੇ, ਤੁਸੀਂ ਬਜਰੰਗ ਦਲ ਨਾਲ ਰਲ ਕੇ, ਜਿਹੜਾ BJP ਨਾਲ ਰਲ ਕੇ ਸਿੱਖ ਕੌਮ ਦਾ ਕਤਲੇਆਮ ਕੀਤਾ? ਕਿਹਨੂੰ ਨਹੀਂ ਪਤਾ ਇਹ? ਜਿਸ ਦੇ ਨਾਮ ਹੇਠਾਂ ਤੁਸੀਂ 10 ਸਾਲ ਤੁਹਾਡੀ ਸਰਕਾਰ ਰਹੀ ਆ BJP ਦੇ ਨਾਲ, ਤੇ ਉਦੋਂ RSS ਚੰਗੀ ਸੀ ਤੇ ਹੁਣ ਮਾੜੀ ਹੋ ਗਈ। ਤੇ ਕਹਿਣ ਦਾ ਭਾਵ ਹੈ ਕਿ ਜਦੋਂ ਬਾਦਲ ਜਿਉਂਦਾ ਸੀ, ਉਹਦੀ RSS ਨਾਲ ਬਹੁਤ ਨੇੜਤਾ ਸੀ। ਲੋਕ ਤਾਂ ਇੱਥੋਂ ਤੱਕ ਕਹਿੰਦੇ ਰਹੇ ਆ, ਕਹਿੰਦੇ ਬਾਦਲ ਨੇ ਵੀ ਜਿਹੜੀ ਖਾਕੀ ਨਿੱਕਰ ਪਾਈ ਹੋਈ ਆ, ਪਿੱਛੇ ਜਿਹੇ ਰਸਾਲਿਆਂ ਉੱਤੇ ਉਹਦੀ ਫੋਟੋ ਵੀ ਛਪੀ ਸੀ, ਪ੍ਰਕਾਸ਼ ਸਿੰਘ ਬਾਦਲ ਦੀ ਨਿੱਕਰ ਪਾਈ ਹੋਈ ਦੀ ਫੋਟੋ ਜਿਹੜੀ ਉਹ ਛਪ ਗਈ ਸੀ। ਤੇ ਤੁਹਾਡੇ ਜਿਹੜਾ ਹੁਣ ਯਾਰੀ ਆ, ਇਹ ਟੁੱਟ ਗਈ ਤੜਕ ਕਰਕੇ, ਜਿਹੜੇ ਕਹਿੰਦੇ ਹੁੰਦੇ ਆ, ਉਹ ਗੱਲ ਹੋ ਗਈ। ਅੱਜ ਤੁਹਾਨੂੰ ਜਿਹੜੀ ਇਹ RSS ਆ ਚੁਭਣ ਲੱਗ ਗਈ। 1999 ਦੇ ਵਿੱਚ ਸ੍ਰੀ ਅਕਾਲ ਤਖਤ ਦੇ ਜਥੇਦਾਰ ਮਨਜੀਤ ਸਿੰਘ ਦੀ ਇੱਕ ਇੰਟਰਵਿਊ ਆ, ਉਹ ਵਾਇਰਲ ਹੋ ਰਹੀ ਆ। ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਉਸ ਟਾਈਮ ਦੇ ਵਾਜਪਾਈ ਪ੍ਰਧਾਨ ਮੰਤਰੀ ਵੱਲੋਂ ਖਾਲਸਾ ਪੰਥ ਮੌਕੇ 300 ਖਾਲਸਾ ਪੰਥ ਦਾ ਜਿਹੜਾ ਇੱਕ ਦਿਹਾੜਾ ਮਨਾਇਆ ਜਾ ਰਿਹਾ ਸੀ ਅਕਾਲ ਤਖਤ ਦੇ ਉੱਤੇ, ਵਾਜਪਾਈ ਵੱਲੋਂ 100 ਕਰੋੜ ਰੁਪਈਆ ਜਿਹੜਾ ਐਲਾਨ ਕੀਤਾ ਸੀ ਕਿ ਇਸ ਕਾਰਜ ਵਾਸਤੇ ਅਸੀਂ ਦੇ ਕੇ ਜਾਵਾਂਗੇ। ਕਹਿੰਦੇ ਉਹਦੇ ਵਿੱਚੋਂ, ਉਸ ਰੁਪਈਆਂ ਦੇ ਵਿੱਚੋਂ RSS ਕਹਿੰਦੀ 50 ਕਰੋੜ ਰੁਪਈਆ ਕਹਿੰਦੀ ਸਾਨੂੰ ਦਿਓ। ਉਸੇ ਵਿੱਚੋਂ 100 ਕਰੋੜ ਦੇ ਵਿੱਚੋਂ 50 ਕਰੋੜ ਰੁਪਈਆ RSS ਨੇ ਮੌਕੇ ਤੇ ਮੰਗਿਆ। ਕਹਿੰਦੇ ਨਹੀਂ, 100 ਕਰੋੜ ਨਹੀਂ ਦੇਣਾ, 50 ਦਿਓ। ਦੂਜੀ ਗੱਲ, ਮਨਜੀਤ ਸਿੰਘ ਨੇ ਇਹ ਕਿਹਾ ਕਿ ਜਦੋਂ ਅਸੀਂ ਉਸ ਟਾਈਮ ਦਾ ਨਗਰ ਕੀਰਤਨ ਕੱਢਿਆ ਤੇ ਖਾਕੀ ਨਿੱਕਰ ਵਾਲੇ ਕਹਿੰਦੇ ਸਾਨੂੰ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਕਰੋ। ਮਨਜੀਤ ਸਿੰਘ ਕਹਿੰਦਾ ਮੈਂ ਇਸ ਤੇ ਫਿਰ ਸਟੈਂਡ ਲੈਤਾ ਸੀ, ਆਖਿਆ ਇਹ ਸਾਡੀ ਮਰਯਾਦਾ ਆ ਗਈ। ਫਿਰ ਉਸ ਤੋਂ ਅੱਗੇ ਚੱਲੋ, ਜਿੱਥੇ ਕਹਿੰਦੇ ਪੰਡਾਲ ਲੱਗਿਆ ਹੋਇਆ ਸੀ, ਸਿੱਖ ਕੌਮ ਦੇ ਨੁਮਾਇੰਦੇ ਬੈਠੇ ਸੀ, ਹੋਰ ਕੌਮ ਦੇ ਨੁਮਾਇੰਦੇ ਵੀ ਬੈਠੇ ਸੀ, ਸ਼ੰਕਰਾਚਾਰੀਆ ਵਰਗੇ ਬੈਠੇ ਸੀ। ਕਹਿੰਦੇ ਉਸੇ ਸਟੇਜ ਦੇ ਉੱਤੇ ਸਾਡੇ ਜਿਹੜੇ ਮੁਖੀ ਨੇ, ਚੀਫ ਨੇ ਮੋਹਨ ਭਾਗਵਤ, ਕਹਿੰਦੇ ਉਹਨੂੰ ਵੀ ਬਿਠਾਓ। ਉੱਥੇ ਵੀ ਕਹਿੰਦਾ ਮੈਂ ਸਟੈਂਡ ਲਿਆ। ਇਹ ਤੁਸੀਂ ਦੇਖੋ ਹੁਣ ਇਹ ਹਾਲ ਆ ਅਕਾਲੀ ਦਲ ਦਾ। ਜਦੋਂ ਤੁਹਾਡੀਆਂ ਉਹ ਸਰੇਆਮ ਕਹਿਣ, ਤੁਹਾਡੇ ਤੋਂ 100 ਕਰੋੜ ਚੋਂ 50 ਕਰੋੜ ਰੁਪਈਆ ਲੈ ਜਾਣ, ਤੁਹਾਨੂੰ ਕਹਿਣ ਕਿ ਅਸੀਂ ਖਾਕੀ ਨਿੱਕਰਾਂ ਪਾ ਕੇ ਗੁਰੂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾਗਾ, ਪੰਥ ਦੀ ਸਟੇਜ ਦੇ ਉੱਤੇ ਸਾਡੇ ਮੁਖੀ ਮੋਹਨ ਭਾਗਵਤ ਨੂੰ ਜਿਹੜਾ ਉਹਨੂੰ ਬੋਲਣ ਦਾ ਟਾਈਮ ਦਿੱਤਾ ਜਾਵੇ ਤੇ ਉੱਥੇ ਬਰਾਬਰ ਜਿਹੜੀਆਂ ਕੌਮ ਦੀਆਂ ਸ਼ਖਸੀਅਤਾਂ ਬੈਠੀਆਂ ਸੀ ਉਹਦੇ ਬਰਾਬਰ ਉਹਨੂੰ ਬਿਠਾਇਆ ਜਾਵੇ। ਇੱਥੋਂ ਤੱਕ ਤੁਸੀਂ ਜਿਹੜੇ ਗਿਰ ਚੁੱਕੇ ਸੀ, ਅੱਜ ਜੇਕਰ ਤੁਹਾਡੀ ਤੁਸੀਂ ਕਹਿੰਦੇ ਹੋ ਕਿ ਅਕਾਲੀ ਦਲ ਨੂੰ ਖਤਰਾ ਗਾ, ਅਕਾਲੀ ਦਲ ਪਾਰਟੀ ਨੂੰ ਖਤਰਾ ਗਾ, ਇਹ ਦੱਸਦਾ ਸੁਖਬੀਰ ਸਿੰਘ ਬਾਦਲ ਸਿਉਂ ਅਕਾਲੀ ਦਲ ਪਾਰਟੀ ਸਿੱਖ ਕੌਮ ਨਹੀਂ, ਵੈਸੇ ਤਾਂ ਅਕਾਲੀ ਦਲ ਹੈ ਨਹੀਂ ਇਹ ਪਾਰਟੀ, ਇਹ ਬਾਦਲ ਦਲ ਪਾਰਟੀ ਆ ਤੁਹਾਡੀ। ਅਕਾਲੀ ਦਲ ਤਾਂ ਇੱਕ ਤੁਸੀਂ ਬਦਨਾਮ ਕਰ ਦਿੱਤਾ ਸ਼ਬਦ ਨੂੰ, ਬੜਾ ਇੱਕ ਅਹਿਮ ਸ਼ਬਦ ਸੀ। ਹੁਣ ਪਾਰਟੀ ਤੁਹਾਡੀ ਅਕਾਲੀ ਦਲ ਹੋਵੇ, ਉਹੀ ਪਾਰਟੀ ਭੁੱਕੀਆਂ ਵੰਡੇ, ਉਹੀ ਪਾਰਟੀ ਵੋਟਾਂ ਵੇਲੇ ਸ਼ਰਾਬਾਂ ਵੰਡੇ, ਉਹੀ ਪਾਰਟੀ ਚਿੱਟਾ ਵੰਡੇ। ਤੇ ਅੱਜ ਕਹਿੰਦੇ ਆ ਉਹ ਜੋ ਸਿੱਖ ਕੌਮ ਜਾਗੇ, ਕੌਮ ਜਾਗੇ। ਜੇਕਰ ਤੁਹਾਡਾ ਅੱਜ ਜਿਹੜਾ ਬੁਰਾ ਹਾਲ ਹੋਇਆ ਪਿਆ ਗਾ ਪਾਰਟੀ ਦਾ, ਤੇ ਤੁਹਾਡੇ ਕੋਲੇ ਇੱਕ ਐਮਪੀ ਆ ਤੇ ਇੱਕ ਐਮਐਲਏ ਆ, ਜ਼ੀਰੋ ਆ, ਆਂਡਾ ਜਿਹਨੂੰ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ, ਤੇ ਉਹ ਤੁਹਾਡੇ ਕੋਲੇ ਰਹਿ ਗਿਆ। ਤੁਸੀਂ ਆਪਣਾ ਚੰਮ ਬਚਾਉਂਦੇ ਕਦੇ ਉਧਰ ਟੱਕਰਾਂ ਮਾਰਦੇ ਹੋ, ਕਦੇ ਉਧਰ ਟੱਕਰਾਂ ਮਾਰਦੇ ਹੋ, ਕਦੇ ਬਹੁਜਨ ਸਮਾਜ ਪਾਰਟੀ ਨਾਲ ਗਠਬੰਧਨ ਕਰ ਲੈਂਦੇ ਹੋ, ਕਦੇ ਕਿਸੇ ਨਾਲ ਕਰ ਲੈਂਦੇ ਹੋ, ਕਦੇ ਕਿਸੇ ਨਾਲ ਕਰ ਲੈਂਦੇ ਹੋ ਸਮਝੌਤਾ। ਹੁਣ ਤੁਹਾਡਾ ਅੱਧਾ ਅਕਾਲੀ ਦਲ ਵਿਖੜ ਗਿਆ, ਹੁਣ ਤੁਹਾਡੇ ਕੋਲੇ ਚਾਰ ਜਿਹੜੇ ਨੇ ਉਹ ਬੰਦੇ ਰਹਿ ਗਏ ਨੇ। ਤੇ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਸੁਰਾਂ ਬਦਲੀਆਂ ਹੋਈਆਂ ਨੇ, ਕਿ ਉਹ ਵੀ ਤੁਹਾਨੂੰ ਛੱਡ ਜਾਵੇ, ਇੱਥੋਂ ਕੋਈ ਪਤਾ ਨਹੀਂ। ਤੁਹਾਡਾ ਜਿਹੜਾ ਰਾਜਨੀਤਿਕ ਜਿਹੜਾ ਹੈ ਢਾਂਚਾ ਗਾ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ, ਨਾ ਕਿਸੇ ਦੇ। ਪ੍ਰਕਾਸ਼ ਸਿੰਘ ਬਾਦਲ ਤਾਂ ਇੱਕ ਬਹੁਤ ਹੰਢਿਆ ਲੀਡਰ, ਸਿਆਸੀ ਲੀਡਰ, ਜਿਹਨੇ ਸਿਆਸਤ ਕਰਕੇ ਅੱਧੇ ਨੌਜਵਾਨ ਮਰਵਾ ਦਿੱਤੇ ਤੇ ਉਹਨੂੰ ਕੱਲੇ ਕੱਲੇ ਬੰਦੇ ਦਾ ਪਤਾ ਸੀ ਕਿ ਆਹ ਬੰਦਾ ਕਿੰਨਾ ਕੁ ਪਾਰਟੀ ਲਈ ਵਫਾਦਾਰ ਆ, ਇਹ ਬੰਦੇ ਦੇ ਪੱਲੇ ਕਿੰਨਾ ਕੁ ਕੁਝ ਹੈਗਾ ਗਾ। ਹੁਣ ਤੁਹਾਡਾ ਦਿਮਾਗ ਹੈ ਨਹੀਂ ਸੀ। ਲੋਕ ਤਾਂ ਪਹਿਲਾਂ ਕਹਿ ਰਹੇ ਸੀ ਬਾਦਲ ਦੇ ਜਿਉਂਦੇ ਹੋਏ, ਕਹਿੰਦੇ ਜਿਸ ਦਿਨ ਪ੍ਰਕਾਸ਼ ਬਾਦਲ ਜਿਹੜਾ ਮਰ ਗਿਆ, ਇਸ ਦੁਨੀਆ ਤੋਂ ਚੜ੍ਹਾਈ ਕਰ ਗਿਆ, ਕਹਿੰਦੇ ਉਸ ਦਿਨ ਕਹਿੰਦੇ ਸੁਖਬੀਰ ਬਾਦਲ ਨੂੰ ਕਿਸੇ ਨੇ ਨਹੀਂ ਪੁੱਛਣਾ। ਬਾਕੀ ਗੱਲ ਲੋਕਾਂ ਦੀ ਇਹ 100% ਜਿਹੜੀ ਮੈਂ ਇਸ ਗੱਲ ਨਾਲ ਸਹਿਮਤ ਆ, ਬਾਕੀ ਉਹੀ ਹਾਲ ਹੋਇਆ, ਕਿਉਂਕਿ ਉਹ ਲਿੱਪੇ ਪੋਚੇ ਮਾਰੀ ਰੱਖਦਾ ਸੀ। ਜੇ ਕੋਈ ਰੁੱਸ ਜਾਂਦਾ ਸੀ ਉਹਨੂੰ ਵੀ ਤੁਸੀਂ ਫੋਨ ਤੇ ਦੇਖਿਆ ਕਿ ਬੜਾ ਉਹਨੂੰ ਸਿਆਸਤਦਾਨ ਬਾਬਾ ਬੋਹੜ ਮੰਨਿਆ ਜਾਂਦਾ ਸਿਆਸਤ ਦਾ। 1978 ਤੋਂ ਲੈ ਕੇ ਜਿਹੜਾ 84 ਲੰਘ ਗਈ, 84 ਤੋਂ ਬਾਅਦ 90 92 ਦਹਾਕੇ ਦਾ ਸਮਾਂ ਲੰਘ ਕੇ ਜਿਹੜਾ ਅੱਜ ਤੱਕ ਦਾ ਜਿਹੜਾ ਆਪਣਾ ਬਰਗਾੜੀ ਮੋਰਚੇ ਤੱਕ ਜਿਹੜਾ ਜਿੰਨਾ ਕਤਲੇਆਮ ਹੋਇਆ, ਜਿੰਨਾ ਕੁਛ ਹੋਇਆਗਾ ਤੁਹਾਡੇ ਰਾਜ ਦੇ ਵਿੱਚ, ਜਿਹੜਾ ਉਹ ਕਰ ਗਏ ਜਿੱਥੇ ਨਰਕਧਾਰੀਏ ਨੇ ਪਹਿਲਾਂ ਕੀਤਾ। ਫਿਰ 84 ਦੇ ਵਿੱਚ ਤੁਹਾਡੇ ਲਿਖ ਲਿਖ ਚਿੱਠੀਆਂ ਤੁਸੀਂ ਇੰਦਰਾ ਗਾਂਧੀ ਨੂੰ ਪਾਈਆਂ ਨੇ। ਫਿਰ ਸਾਫਰਾ ਜਿਹੜਾ ਕਹਿੰਦੇ ਹੁੰਦੇ ਆ, ਪਾਪ ਕਦੇ ਤਾਂ ਕਦੇ ਸਾਹਮਣੇ ਆਉਂਦਾ ਗਾ। ਕਹਿੰਦੇ ਹੁੰਦੇ ਆ ਵੀ ਆਪਾਂ ਆਮ ਕਹਾਵਤ ਆ ਲੋਕਾਂ ਦੀ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਤੇ ਜਿਹੜਾ ਇਹ ਤੁਸੀਂ ਅਡੰਬਰ ਰਚਿਆ ਸੀ ਕਿ ਪਤਾ ਨਹੀਂ ਅਸੀਂ ਸਦਾ ਲਈ ਜਿਹੜੀ ਸਾਡੀ ਪਾਰਟੀ ਆ ਇਹ ਤੇ ਸਦਾ ਲਈ ਸਾਡੇ ਥੱਲੇ ਜਿਹੜੀਆਂ ਰਾਜਗੱਦੀਆਂ ਨੇ ਅਸੀਂ ਭੋਗਦੇ ਰਹਾਂਗੇ। ਪਰ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ, ਹੁਣ ਵਾਲੀ ਜਿਹੜੀ ਪਾਰਟੀ ਉਹਨੂੰ ਵੀ ਕਹਿਣਾ ਗਾ ਕਿ ਜਿਹੜਾ ਇਹ ਕੁਝ ਹੁੰਦਾ ਗਾ, ਪਾਰਟੀਆਂ ਵਿਖੜ ਜਾਂਦੀਆਂ ਨੇ, ਕੁਰਸੀਆਂ ਅਹੁਦੇ ਨੇ ਜਿਹੜੇ ਇਹ ਬਹੁਤਾ ਟਾਈਮ ਨਹੀਂ ਰਹਿੰਦੇ, ਇਹਨਾਂ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਇੱਥੇ ਤਾਂ ਵੱਡੇ ਵੱਡੇ ਹੋ ਕੇ ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਸਿਆਣੇ ਹੋ, ਸਿਕੰਦਰ ਵਰਗੇ ਤੁਰ ਗਏ। ਜੇਕਰ ਅੱਜ ਸੁਖਬੀਰ ਬਾਦਲ ਜਿਹੜਾ ਇਹ ਬਿਆਨ ਦੇ ਰਿਹਾ ਗਾ ਕਿ ਸਾਡੀ ਪਾਰਟੀ ਸਾਡੇ ਗੁਰੂ ਘਰਾਂ ਤੇ ਜਿਹੜਾ ਕਬਜ਼ਾ ਕਰ ਰਹੀ ਆਰਐਸਐਸ, ਇਹ ਕਬਜ਼ਾ ਕਿਹੜਾ ਅੱਜ ਦਾ ਹੋਇਆ ਗਾ? ਆਰਐਸਐਸ 100 ਸਾਲ ਦੀ ਲੱਗੀ ਹੋਈ ਆ। ਤੁਸੀਂ ਆਰਐਸਐਸ ਨੂੰ ਵਿੱਚ ਗੁਰਦੁਆਰਿਆਂ ਦੇ ਵਾੜਿਆ, ਤੁਸੀਂ ਪਾਰਟੀਆਂ ਦੇ ਵਿੱਚ ਵਾੜਿਆ ਆਰਐਸਐਸ ਨੂੰ। ਸਿੱਖ ਕੌਮ ਦਾ ਆਰਐਸਐਸ ਨੇ ਘਾਣ ਕੀਤਾ, ਐਵੇਂ ਨਹੀਂ ਲੋਕ ਪਿੱਟਦੇ ਸੀ ਉਦੋਂ। ਤੁਸੀਂ ਕਿਸੇ ਦੀ ਸੁਣੀ ਗੱਲਬਾਤ?
ਤੁਹਾਡਾ ਹੰਕਾਰ ਹੀ ਇੰਨਾ ਸੀ, ਕਿਸੇ ਨੂੰ ਨੇੜੇ ਤੱਕ ਨਹੀਂ ਫੜਕਣ ਦਿੰਦੇ ਸੀ। ਜਿਸ ਤਰ੍ਹਾਂ ਅੱਜ ਭਗਵੰਤ ਮਾਨ ਕਹਿੰਦਾ ਕਿ ਹੂਟਰਾਂ ਵਾਲੀਆਂ ਗੱਡੀਆਂ ਜਾਂਦੀਆਂ ਸੀ, ਸੁਖਬੀਰ ਪ੍ਰਕਾਸ਼ ਬਾਦਲ ਦੇ ਅੱਗੇ ਪਿੱਛੇ ਕਿਸੇ ਨੂੰ ਸਮਝਦੇ ਨਹੀਂ ਸੀ ਕੁਛ, ਕਿ ਪਰਾਂ ਸਿੱਟ ਦਿੰਦੇ ਨੇ। ਤੇ ਅੱਜ ਹਾਲ ਆ ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਵੀ ਇਹੀ ਆ, ਕਾਂਗਰਸ ਦਾ ਵੀ ਇਹੀ ਰਿਹਾ ਗਾ। ਤੇ ਅੱਜ ਪਿੱਟਣ ਦਾ ਜਿਹੜਾ ਇਹ ਪਿੱਟ ਸਿਆਪਾ ਜਿੰਨਾ ਮਰਜ਼ੀ ਕਰੀ ਜਾ ਸੁਖਬੀਰ ਸਿਆਂ, ਤੁਹਾਡਾ ਉਹੀ ਮਨਿੰਦਰ ਸਿਰਸਾ ਜਿਹੜਾ ਤੁਹਾਡਾ ਯਾਰ ਸੀ, ਤੁਹਾਡਾ ਜਿਹੜਾ ਪਾਰਟੀ ਦਾ ਵਫਾਦਾਰ ਸੀ ਜਿਹੜਾ, ਤੇ ਉਹ ਕਮਲ ਦੇ ਫੁੱਲ ਤੇ ਲੜਦਾ ਰਿਹਾ। ਉਦੋਂ ਤੁਹਾਨੂੰ ਪਤਾ ਨਹੀਂ ਸੀ, ਉਦੋਂ RSS ਹੈ ਨਹੀਂ ਸੀ। ਤੁਹਾਨੂੰ ਪਤਾ ਨਹੀਂ ਕਿ RSS ਕਿਹੜੀ ਪਾਰਟੀ ਨੂੰ ਚਲਾ ਰਹੀ ਆ, ਕਿਹੜੀ ਪਾਰਟੀ ਦੇ ਪਿੱਛੇ ਖੜ੍ਹੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ BJP ਦਾ ਸਾਰਾ, ਹੁਣ ਤਾਂ BJP ਨੇ ਜਿਹੜੀ 1966 ਦੇ ਵਿੱਚ ਮਤਾ ਲਾਗੂ ਹੋਇਆ ਸੀ ਸ਼ਾਇਦ, ਕਿ ਕੋਈ ਵੀ ਜਿਹੜਾ ਸਰਕਾਰੀ ਬੰਦਾ ਜਿਹੜਾ ਨੌਕਰੀ ਕਰਦਾ ਗਾ, ਉਹ RSS ਦੇ ਵਿੱਚ ਜਾ ਕੇ ਉੱਥੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹਦੇ ਵਿੱਚ ਹਿੱਸਾ ਨਹੀਂ ਲੈ ਸਕਦਾ। ਪਰ ਹੁਣ ਤੁਹਾਡੇ ਮੋਦੀ ਨੇ ਮੋਹਨ ਭਾਗਵਤ ਦੀ ਘੁਰਕੀ ਤੋਂ ਡਰਦੇ ਨੇ ਇਹ ਕਹਿ ਦਿੱਤਾ ਕਿ ਹੁਣ ਕੋਈ ਬੰਦਾ ਵੀ ਹੈ ਜਿਹੜਾ ਉਹ ਤੁਸੀਂ ਇੱਕ ਜਿਹੜਾ 1966 ਵਾਲਾ ਮਤਾ ਤੋੜ ਕੇ ਕਹਿ ਦਿੱਤਾ ਕਿ ਹੁਣ ਕੋਈ ਵੀ ਭਾਗ ਲੈ ਸਕਦਾ ਗਾ। ਹਥਿਆਰਾਂ ਦੀ ਟ੍ਰੇਨਿੰਗ ਦਿੰਦੇ ਨੇ ਉਹ, ਤੇ ਹੋਰ ਪਤਾ ਨਹੀਂ ਕੀ ਕੁਛ ਟਪੂਸੀਆਂ ਜਿਹੀਆਂ ਮਾਰੀ ਜਾਂਦੇ ਆ, ਬਾਂਦਰ ਟਪੂਸੀਆਂ। ਤੇ ਕਹਿਣ ਦਾ ਭਾਵ ਕਿ ਜੇਕਰ ਸਿੱਖਾਂ ਤੇ ਗੱਲ ਆਉਂਦੀ ਆ ਤਾਂ ਉਦੋਂ ਤੁਸੀਂ ਸਿੱਖਾਂ ਦੀ ਸੁਣਦੇ ਨਹੀਂ, ਸਿੱਖਾਂ ਨੂੰ ਕੁਚਲਣਾ ਚਾਹੁੰਦੇ ਹੋ, ਸਾਰੀਆਂ ਪਾਰਟੀਆਂ ਸਿੱਖਾਂ ਨੂੰ ਦਬਾਉਣੇ ਚਾਹੁੰਦੇ ਹੋ। ਇੱਕ ਮੈਂ ਤੁਹਾਡੇ ਫੇਰ ਉਦਾਹਰਨ ਦੇ ਦੇਵਾਂ ਹੁਣ ਨਿੱਕੀ ਜਿਹੀ ਜਾਂਦੇ ਜਾਂਦੇ ਆ। ਜਦੋਂ ਅੰਮ੍ਰਿਤਪਾਲ ਅਜੇ ਅਜਨਾਲੇ ਵਾਲੀ ਘਟਨਾ ਵਾਪਰ ਗਈ, ਉਸ ਤੋਂ ਬਾਅਦ ਤੁਹਾਡੀ ਪਤਨੀ ਹਰਸਿਮਰਤ ਕੌਰ ਬਾਦਲ ਚਿਆਂ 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 ਕਰੀ ਜਾਂਦੀ ਸੀ ਜਿੰਨਾ ਚਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਫੜਿਆ। ਜਿੱਦੇ ਫੜ ਲਿਆ ਫਿਰ ਬੜੀ ਖੁਸ਼ ਹੋਈ ਉਸ ਦਿਨ। ਉਹਨੂੰ ਇਹ ਲੱਗਦਾ ਸੀ ਜਿਵੇਂ ਕਿ ਇੱਕ ਕਹਿੰਦੇ ਕਹਾਵਤ ਆ ਕਿ ਗੱਡੇ ਦੇ ਥੱਲੇ ਜਦੋਂ ਕੁੱਤਾ ਤੁਰਿਆ ਜਾਂਦਾ, ਕੁੱਤੇ ਨੂੰ ਇੰਝ ਲੱਗਦਾ ਕਿ ਮੇਰੇ ਸਹਾਰੇ ਗੱਡਾ ਤੁਰ ਰਿਹਾ ਗਾ। ਤੇ ਤੁਹਾਨੂੰ ਲੱਗਦਾ ਸੀ ਕਿ ਸਾਡੇ ਸਹਾਰੇ ਸਾਰਾ ਕੁਝ ਹੋ ਰਿਹਾ ਗਾ। ਹਰਸਿਮਰਤ ਨੂੰ ਲੱਗਦਾ ਸੀ ਕਿ ਪਤਾ ਨਹੀਂ ਮੇਰੇ ਬਿਆਨ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜ ਲਿਆ, ਪਰ ਇਹਦੇ ਪਿੱਛੇ ਜਿਹੜਾ ਬੜਾ ਬਹੁਤ ਵੱਡਾ ਤੰਤਰ ਖੜ੍ਹਾ ਸੀ। ਉਹ ਤਾਂ ਪਹਿਲੇ ਜਿਹੜਾ ਇਹ ਸਿੱਖਾਂ ਦੇ ਜਿਹੜਾ ਵਿਰੁੱਧ ਨੇ, ਸਿੱਖਾਂ ਨੂੰ ਫੜਨਾ ਚਾਹੁੰਦੀਆਂ ਸਰਕਾਰਾਂ ਸਾਰੀ ਨੇ। ਫਿਰ ਤੁਸੀਂ ਸਿੱਖਾਂ ਦੇ ਹਮਦਰਦੀ ਬਣ ਗਏ ਉਸ ਅੰਮ੍ਰਿਤਪਾਲ ਦੇ, ਤੁਸੀਂ ਜਿੱਥੇ ਧਰਨੇ 'ਚ ਜਾਣ ਲੱਗ ਗਏ। ਜਦੋਂ ਅੰਮ੍ਰਿਤਪਾਲ ਖੜ੍ਹਾ ਹੋ ਗਿਆ ਵੋਟਾਂ ਦੇ ਵਿੱਚ, ਫਿਰ ਤੁਹਾਡੇ ਪਿੱਸੂ ਪੈ ਗਏ। ਫਿਰ ਤੁਸੀਂ, ਤੁਹਾਡਾ ਵਿਰਸਾ ਵਲਟੋਹਾ, ਤੁਹਾਡਾ ਪਤੀ ਸੁਖਬੀਰ ਬਾਦਲ ਕੀ ਕੁਝ ਨਹੀਂ ਬੋਲਿਆ। ਕੱਲ੍ਹ ਆਇਆ ਜੀ, ਉਹ ਮੋਨਾ ਸੀ, ਪੈਂਟ ਸ਼ਰਟਾਂ ਪਾਉਂਦਾ ਸੀ, ਕੁੜਤੇ ਪਜਾਮੇ ਪਾਉਂਦਾ ਸੀ।
ਤੇ ਅੱਜ ਉਹਨੇ ਜੀ ਚੋਲਾ ਪਾ ਲਿਆ, ਅੱਜ ਉਹਨੇ ਅੰਮ੍ਰਿਤ ਛਕ ਲਿਆ। ਇਹਦਾ ਮਤਲਬ ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਸਿੱਖ ਕੌਮ ਕਦੇ ਵੀ, ਜੇ ਬੰਦਾ ਕੋਈ ਮੋਨਾ ਘੋਨਾ, ਉਹ ਕਦੇ ਵੀ ਅੰਮ੍ਰਿਤ ਨਾ ਛਕੇ, ਉਹ ਕਦੇ ਵੀ ਦਸਤਾਰ ਨਾ ਬੰਨ੍ਹੇ, ਉਹ ਕਦੇ ਚੋਲਾ ਨਾ ਪਾ ਸਕੇ। ਇਹਦਾ ਮਤਲਬ ਤਾਂ ਤੁਹਾਡਾ ਇਹੀ ਆ। ਜੇਕਰ ਉਹ ਨੌਜਵਾਨ ਐਡੀ ਦੂਰੋਂ ਚੱਲ ਕੇ ਪੰਜਾਬ ਦੀ ਧਰਤੀ ਉੱਤੇ ਆ ਗਿਆ ਤੇ ਉਸਨੇ ਆਪਣੀਆਂ ਜੋ ਗਲਤੀਆਂ ਸੀ ਉਹ ਤਿਆਗ ਕੇ ਇੱਕ ਗੁਰੂ ਘਰ ਦਾ ਜਿਹੜਾ ਵਾਪਸ ਆ ਗਿਆ, ਆਪਣੇ ਸਿਧਾਂਤਾਂ ਦੇ ਵਿੱਚ ਮੁੜਿਆ ਆ, ਕਿ ਮਾੜੀ ਗੱਲ ਹੋ ਗਈ ਸੀ? ਤੁਸੀਂ ਤਾਂ ਉਹ ਅਡੰਬਰ ਰਚਿਆ, ਪਤਾ ਨਹੀਂ ਕੀ ਪੰਜਾਬ ਦੇ ਵਿੱਚ ਪਰਲੋ ਆ ਗਈ, ਪਿੱਟ ਪਿੱਟ ਕੇ ਤੁਸੀਂ ਤਾਂ ਅੱਧੇ ਹੋ ਗਏ। ਤੇ ਉਹੀ ਪਿੱਟਣਾ ਅੱਜ ਪਰਮਾਤਮਾ ਨੇ ਤੁਹਾਨੂੰ ਲਾ ਦਿੱਤਾ ਕਿ ਤੁਸੀਂ ਹੁਣ ਸਮਾਰ ਕੇ ਪਿੱਟ ਲਓ। ਕਹਿਣ ਦਾ ਭਾਵ ਕਿ ਜਦੋਂ ਦੂਜੇ ਤੇ ਵਾਰ ਕਰਨੇ ਆ, ਉਦੋਂ ਸੌਖੇ ਹੁੰਦੇ ਆ, ਜਦੋਂ ਬੰਦੇ ਤੇ ਆਪ ਤੇ ਬਣ ਜਾਵੇ। ਹੁਣ ਤੁਹਾਡੇ ਸੁਖਬੀਰ ਬਾਦਲ ਦੇ ਟੈਨਸ਼ਨ ਪਈ ਹੋਈ ਆ, ਦਿਮਾਗੀ ਸੰਤੁਲਨ ਉਹਦਾ ਵਿਗੜਨ ਵਾਲਾ ਹੀ ਆ। ਤੁਸੀਂ ਦੇਖ ਲਿਓ, ਮਾਫ ਕਰਨਾ, ਗੱਲ ਕਹਿਣੀ ਨਹੀਂ ਚਾਹੀਦੀ। ਕਹਿੰਦੇ ਹੁੰਦੇ ਆ ਵੀ ਉੱਚਾ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਤੇ ਥੋੜ੍ਹਾ ਟਾਈਮ ਹੀ ਅੱਗੇ ਭਰਤੀ ਹੋਣ ਵਾਲੇ ਆ ਸੁਖਬੀਰ ਬਾਦਲ। ਮਾਨਸਿਕ ਰੋਗੀ ਲਗਭਗ ਹੋ ਚੁੱਕਿਆ ਗਾ, ਕਿਸੇ ਹਸਪਤਾਲ ਦੇ ਵਿੱਚ ਜਲਦੀ ਭਰਤੀ ਹੋਣ ਵਾਲਾ ਗਾ। ਇਹ ਅੱਜ ਦੀ ਗੱਲ ਤੁਸੀਂ ਨੋਟ ਕਰ ਲਿਓ, ਇਹ ਵੀਡੀਓ ਚਾਹੇ ਤੁਸੀਂ ਸਾਂਭ ਕੇ ਰੱਖ ਲਿਓ। ਮੈਂ ਕੋਈ ਸਾਧੂ ਨਹੀਂ, ਮੈਂ ਕੋਈ ਬਾਬਾ ਨਹੀਂ। ਜਿੰਨਾ ਕੁ ਪਰਮਾਤਮਾ ਨੇ ਸੋਝੀ ਦਿੱਤੀ ਆ, ਜਿੰਨਾ ਕੁ ਤਜਰਬਾ ਦਿੱਤਾ ਗਾ, ਓਨੀ ਗੱਲ ਕਰਦੇ ਆ, ਅਸੀਂ ਫਾਲਤੂ ਗੱਲ ਨਹੀਂ ਕਰਦੇ। ਇਹ ਤੁਸੀਂ ਅੱਜ ਦੀ ਵੀਡੀਓ ਨੂੰ ਚਾਹੇ ਸਾਂਭ ਕੇ ਰੱਖ ਲਿਓ। ਮੈਂ ਕੋਈ ਸਾਲ 2 ਸਾਲ ਨਹੀਂ ਕਹਿੰਦਾ, ਬਾਹਲਾ ਟਾਈਮ ਨਹੀਂ ਲੱਗਦਾ, ਇੰਨਾ ਟਾਈਮ ਨਹੀਂ ਲੱਗਦਾ, 5-6 ਮਹੀਨੇ ਦੇ ਵਿੱਚ ਵਿੱਚ ਹੀ, 6 ਮਹੀਨੇ ਲਾ ਲਓ ਵੱਧ ਤੋਂ ਵੱਧ, ਐਂਡ 6 ਮਹੀਨੇ ਦਾਖਲ ਹੋਣ ਵਾਲੇ ਆ। ਡਾਕਟਰ ਨੂੰ ਸਲਾਹ ਦੇਣਗੇ ਕਿ ਤੂੰ ਭਾਈ ਆਰਾਮ ਕਰ, ਤੂੰ ਵਿਚਰਨਾ ਨਹੀਂ, ਤੂੰ ਵੱਧ ਬੋਲਣਾ ਨਹੀਂ। ਫਿਰ ਲੋਕ ਇਲਜ਼ਾਮ ਲਾ ਦਿੰਦੇ ਆ ਤੁਹਾਡੇ ਤੇ, ਕਮੈਂਟ ਪੜ੍ਹਦੇ ਆ ਕਿ ਸੁਖਬੀਰ ਬਾਦਲ ਨੇ ਅੱਜ ਜ਼ਿਆਦਾ ਖਾ ਲਈ, ਅੱਜ ਜ਼ਿਆਦਾ ਗੱਫਾ ਛਕ ਲਿਆ ਲੱਗਦਾ। ਇਹ ਲੋਕਾਂ ਦੇ ਕਮੈਂਟ ਪੜ੍ਹਦੇ ਆ, ਲੋਕਾਂ ਦੀ ਗੱਲ ਦੱਸਦੇ ਆ, ਫਿਰ ਲੋਕ ਤੁਹਾਡਾ ਮਜ਼ਾਕ ਉਡਾਉਂਦੇ ਨੇ। ਇਹ ਪਤਾ ਨਹੀਂ ਰੱਬ ਨੂੰ ਕਿ ਤੁਸੀਂ ਖਾਂਦੇ ਹੋ ਕਿ ਨਹੀਂ ਖਾਂਦੇ, ਕੀ ਕਰਦੇ ਹੋ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਕਿਸੇ ਦੀ ਬੁਰਾਈ ਨਹੀਂ ਕਰਦੇ। ਜਿਹੜਾ ਅੱਜ ਜਿੱਥੇ ਸਿੱਖ ਕੌਮ ਦੀ ਗੱਲ ਹੁੰਦੀ ਆ, ਸਿੱਖ ਮਸਲਿਆਂ ਦੀ ਗੱਲ ਹੁੰਦੀ ਆ, ਉੱਥੇ ਆਪਾਂ ਡਟ ਕੇ ਗੱਲ ਕਰਦੇ ਆ। ਜਿੱਥੇ ਜਿਹੜੀ ਵੀ ਸਰਕਾਰ ਆ, ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜੀ ਸਰਕਾਰ ਸਿੱਖਾਂ ਦੇ ਵਿਰੋਧੀ ਆ, ਜਿਹੜੀ ਸਰਕਾਰ ਸਿੱਖਾਂ ਦਾ ਲਹੂ ਪੀਣਾ ਚਾਹੁੰਦੀ ਆ, ਜਿਹੜੀ ਸਰਕਾਰ ਸਿੱਖਾਂ ਦਾ ਇਹ ਕਹਿੰਦੀ ਆ ਕਿ ਇਹਨੂੰ ਦਲ ਦਿਓ, ਇਹਨੂੰ ਮਲ ਦਿਓ, ਇਹਨੂੰ ਕੁਚਲ ਦਿਓ, ਜਿਹੜੇ ਸਿੱਖਾਂ ਨੂੰ ਦੇਖ ਕੇ ਰਾਜ਼ੀ ਨਹੀਂ, ਜਿਹੜੇ ਕਹਿੰਦੇ ਕਿ ਸਿੱਖ ਕੌਮ ਆ ਇੱਥੇ ਪੈਦਾ ਕਿਉਂ ਹੋ ਗਈ, ਇਹਨਾਂ ਨੂੰ ਖਤਮ ਕਰ ਦਈਏ, ਇਹ ਕੌਮ ਤੇ ਉਤਰਾਅ ਚੜ੍ਹਾਅ ਜ਼ਰੂਰ ਆ ਸਕਦੇ ਆ। ਕੌਮ ਤਾਂ ਉਦੋਂ ਖਤਮ ਨਹੀਂ ਹੋਈ ਸੀ ਜਦੋਂ ਦੋ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਰਹਿ ਗਏ ਸੀ। ਠੀਕ ਆ ਵੀ ਕੌਮ ਦੇ ਵਿੱਚ ਗੱਦਾਰਾਂ ਦੀਆਂ ਕਮੀਆਂ ਨਹੀਂ, ਇਹ ਤੁਸੀਂ ਸੁਖਬੀਰ ਬਾਦਲ ਨੇ ਗੱਲ ਕਹੀ ਹੈ ਗੱਦਾਰ। ਇੱਕ ਮਿੰਟ ਤੁਹਾਡਾ ਮੈਂ ਹੋਰ ਲਊਂਗਾ। ਇਹ ਗੱਦਾਰ ਸੁਖਬੀਰ ਸਿੰਘ ਤੁਹਾਡੀ ਪਾਰਟੀ ਖਾਤਰ ਹੋ ਸਕਦੇ, ਸਿੱਖ ਕੌਮ ਦੇ ਖਾਤਰ ਗੱਦਾਰ ਨਹੀਂ ਹੋ ਸਕਦੇ। ਅਕਾਲੀ ਦਲ ਜਿਹੜਾ ਅਕਾਲ ਪੁਰਖ ਨਾਲ ਵਿਚਰਿਆ ਹੋਵੇ ਜਾਂ ਅਕਾਲ ਪੁਰਖ ਨਾਲ ਜਿਹਦੀ ਲਿਵ ਲੱਗੀ ਹੋਵੇ, ਇਹ ਤੁਹਾਡੀ ਬਾਦਲ ਦੀ ਪਾਰਟੀ ਦੇ ਗੱਦਾਰ ਹੋ ਸਕਦੇ ਆ, ਸਿੱਖ ਕੌਮ ਦੇ ਗੱਦਾਰ ਨਹੀਂ ਹੋ ਸਕਦੇ। ਜਿਹੜੇ ਸਿੱਖ ਕੌਮ ਦੇ ਗੱਦਾਰ ਆ, ਉਹਨਾਂ ਦਾ ਸਾਰਾ ਸਿੱਖ ਕੌਮ ਨੂੰ ਭਲੀ ਭਾਂਤ ਪਤਾ ਗਾ ਕਿ ਕਹਿਣ ਦਾ ਭਾਵ ਕਿ ਜਿੰਨਾ ਆਪਾਂ ਗੱਲ ਕਹਿਣੇ ਆ ਓਨੀ ਚਾਹੇ ਕੋਈ ਮੂੰਹ ਤੇ ਆ ਜਾਏ ਉਹਦੇ ਮੂੰਹ ਤੇ ਵੀ ਕਹਿਣੇ ਆ, ਪਿੱਠ ਪਿੱਛੇ ਕਦੇ ਗੱਲ ਨਹੀਂ ਕਰਦੇ। ਪਰਮਾਤਮਾ ਤੋਂ ਡਰਦੇ ਆ, ਇੱਕ ਉਸ ਦਾ ਓਟ ਆਸਰਾ ਲੈ ਕੇ ਜਿਹੜੇ ਬੋਲਦੇ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਇਹ ਦੱਸ ਦਿਓ ਜਿਹੜਾ ਲਾਸਟ ਤੇ ਕਿ RSS ਹੁਣ ਕੰਮ ਕਰ ਰਹੀ ਆ ਜਾਂ RSS Badal ਕਹਿੰਦੀ ਦੇਣ ਆ, ਗੁਰੂ ਘਰਾਂ ਵਿੱਚ ਬਾਦਲ ਕਹਿੰਦੇ ਵਾੜੀ ਆ, ਪਾਰਟੀਆਂ ਵਿੱਚ ਬਾਦਲ ਕਹਿੰਦੇ ਵਾੜੀ ਆ, ਪੰਜਾਬ ਦੇ ਵਿੱਚ BJP ਦੇ ਪੈਰ ਲਾਉਣ ਵਾਲੇ ਬਾਦਲ ਕੇ ਆ, RSS ਦੇ ਪੈਰ ਲਾਉਣ ਵਾਲੇ ਬਾਦਲ ਕੇ ਆ। ਇਹ ਗੱਲ ਵੀ ਤੁਸੀਂ ਨੋਟ ਕਰ ਲਿਓ, ਇਸ ਗੱਲ ਤੇ ਵੀ ਧਿਆਨ ਦੇਣਾ ਤੇ ਇਸ ਗੱਲ ਤੇ ਵੀ ਜਿਹੜਾ ਜ਼ਰੂਰ ਗੌਰ ਕਰਨੀ। ਆਪਣੇ ਕਮੈਂਟ ਲਿਖਣੇ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਡਾ ਹਮੇਸ਼ਾ ਹੀ ਸ਼ੁਕਰਗੁਜ਼ਾਰ ਹਾਂ, ਮੈਂ ਤੁਹਾਡਾ ਤਹਿ ਦਿਲੋਂ ਜਿਹੜਾ ਧੰਨਵਾਦ ਕਰਦਾ। ਤੁਸੀਂ ਵੇਖ